ਵਗੈਰਾ ਅੱਜ ਵੰਡ ਰਹੇ ਹੋ?
ਜੀ, ਅੱਜ ਪੋਲਿੰਗ ਪਾਰਟੀਆਂ ਦਾ ਡਿਸਪੈਚ ਜਿਹੜਾ ਹੈਗਾ IHM Institute of Hotel Management Bhucho 91 ਹੋ ਰਿਹਾ ਹੈਗਾ। ਔਰ ਸਾਡੇ ਲਈ ਸਭ ਤੋਂ ਵੱਡੀ ਜਿਹੜੀ ਚੈਲੰਜਿੰਗ ਟਾਸਕ ਸੀ ਕਿ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਹੀਟ ਵੇਵ, ਲਗਭਗ ਤੁਸੀਂ ਦੇਖਿਆ ਹੋਣਾ ਕਿ ਟੈਂਪਰੇਚਰ ਜ਼ਿਆਦਾ ਹੈ, ਇਸ ਕਰਕੇ ਅਸੀਂ ਜਿਹੜਾ ਸਾਰਾ ਪ੍ਰਬੰਧ ਹੈ ਉਹ ਰੂਮਸ ਦੇ ਵਿੱਚ ਕੀਤਾ ਹੈ। ਹਰ ਪੋਲਿੰਗ ਪਾਰਟੀ ਦਾ ਪ੍ਰਬੰਧ, ਇਨਫੈਕਟ ਪੁਲਿਸ ਦਾ ਪ੍ਰਬੰਧ ਸਾਰਾ ਅਸੀਂ ਰੂਮਸ ਦੇ ਵਿੱਚ ਹੀ ਕੀਤਾ ਹੈਗਾ। ਔਰ ਸਪੈਸ਼ਲ ਇੱਕ ਮੈਡੀਕਲ ਟੀਮ ਸਾਡੇ ਜਿਹੜਾ IHM centre ਹੈ ਉੱਥੇ ਬੈਠੀ ਹੋਈ ਹੈ, ORS ਵਗੈਰਾ, ਪਾਣੀ ਦੀ ਖਾਸ ਤੌਰ ਤੇ। ਔਰ ਸਾਡੇ ਵੱਲੋਂ ਜਿਹੜਾ ਅਰੇਂਜਮੈਂਟ ਹੈ ਉਹਦੇ 'ਚ ਅਸੀਂ ਛਬੀਲ ਜਿਹੜੀ ਹੈ ਪੱਕੇ ਤੌਰ ਤੇ ਲਾਈ ਹੋਈ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਦੂਸਰਾ ਅਸੀਂ ਜਿਹੜਾ ਹੈਗਾ ਲੰਗਰ ਦਾ ਅਰੇਂਜਮੈਂਟ ਕੀਤਾ ਹੈ ਕਿ ਕਿਉਂਕਿ ਬਹੁਤ ਸਾਰਾ ਪੋਲਿੰਗ ਸਟਾਫ ਤੋਂ ਇਲਾਵਾ ਸਾਡੇ ਨਾਲ ਡਰਾਈਵਰਸ ਵੀ ਨੇ, ਸਾਡੇ ਨਾਲ ਹੋਰ ਵੀ ਕਾਫੀ ਅਮਲਾ ਫੈਲਾ ਹੈਗਾ। ਸੋ ਇਸ ਕਰਕੇ ਖਾਸ ਤੌਰ ਤੇ ਪਾਣੀ ਤੋਂ ਤੇ ਰੋਟੀ ਤੋਂ ਕੋਈ ਨਾ ਰਹਿ ਜਾਵੇ, ਮੇਰਾ ਜਿਹੜਾ ਇਸ ਵੱਲ ਥੋੜਾ ਧਿਆਨ ਜ਼ਿਆਦਾ ਸੀ। ਸੋ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਮੁਕੰਮਲ ਨੇ। ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਔਰ ਮਾਨਯੋਗ ਸੀਈਓ ਪੰਜਾਬ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਨੂੰ ਅਸੀਂ ਇਨ ਬਿਲ ਪਾਲਣਾ ਕਰ ਰਹੇ ਹਾਂ। ਪ੍ਰੋਪਰ ਸਿਕਿਉਰਿਟੀ ਪ੍ਰੋਟੋਕਾਲ ਅਸੀਂ ਫੋਲੋ ਕਰ ਰਹੇ ਹਾਂ ਔਰ ਖਾਸ ਤੌਰ ਤੇ ਗਰਮੀ ਕਰਕੇ ਸਪੈਸ਼ਲ ਅਰੇਂਜਮੈਂਟਸ ਜਿਹੜੇ ਸਾਡੇ ਜਿਹੜੇ ਡੀਓ ਕਮ ਆਰਓ ਬਠਿੰਡਾ ਹੈ, ਉਹਨਾਂ ਦੇ ਆਦੇਸ਼ਾਂ ਦੇ ਤਹਿਤ ਅਸੀਂ ਸਪੈਸ਼ਲ ਅਰੇਂਜਮੈਂਟਸ ਵੀ ਸਾਰੇ ਮੁਕੰਮਲ ਕੀਤੇ ਹੋਏ ਨੇ।
ਪੁਲਿਸ ਪਾਰਟੀ ਨੂੰ ਪਹਿਲਾਂ ਗਰਮੀ ਹੁੰਦੀ ਸੀ, ਟੈਂਟ ਵਗੈਰਾ 'ਚ ਰਹਿੰਦੇ, ਇਸ ਤਰ੍ਹਾਂ ਕੋਈ ਵੱਖਰਾ ਇੰਤਜ਼ਾਮ ਕੀਤਾ?
ਹਾਂਜੀ, ਬਿਲਕੁਲ, ਪੁਲਿਸ ਪਾਰਟੀ ਨੂੰ ਵੀ ਅਸੀਂ ਟੈਂਟ ਨਹੀਂ, ਅਸੀਂ ਟੈਂਟ ਲਗਾਇਆ ਨਹੀਂ ਇਸ ਵਾਰ। ਅੰਦਰ ਸਾਡੇ ਕੋਲ ਇੱਕ ਵੱਖਰੀ ਬਿਲਡਿੰਗ ਸੀ ਜਿੱਥੇ ਅਸੀਂ ਪੁਲਿਸ ਦਾ ਅਰੇਂਜਮੈਂਟ ਕੀਤਾ। ਉੱਥੇ ਹੀ ਆਪਦੀਆਂ ਪੁਲਿਸ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਬੈਠੀਆਂ ਹੋਈਆਂ ਨੇ। ਮਾਈਕਰੋ ਆਬਜ਼ਰਵਰਸ ਜਿਹੜੇ ਆ ਉਹਨਾਂ ਦਾ ਵੀ ਅਸੀਂ ਸਾਰਾ ਇੰਤਜ਼ਾਮ ਬਿਲਡਿੰਗ ਦੇ ਵਿੱਚ ਕੀਤਾ ਹੈ। ਲੰਚ ਰਿਫਰੈਸ਼ਮੈਂਟ ਇਕੱਠਾ ਹੈ, ਲੇਕਿਨ ਬਾਕੀ ਸਾਰਾ ਕੁਝ ਬਿਲਡਿੰਗ ਦੇ ਅੰਦਰ ਹੀ ਹੈ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਜੀ ਮੈਂ ਇਹ ਅਪੀਲ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹਾਂਗੀ ਕਿ ਅਸੀਂ ਇੰਨਾ ਸਾਰਾ ਕਾਫੀ ਪਿਛਲੇ 2 ਮਹੀਨਿਆਂ ਤੋਂ ਅਸੀਂ ਅਰੇਂਜਮੈਂਟਸ ਤੇ ਲੱਗੇ ਹੋਏ ਹਾਂ। ਸੋ ਅਸੀਂ ਸਖਤ ਮਿਹਨਤ ਕਰ ਰਹੇ ਹਾਂ। ਹੁਣ ਜਿਹੜਾ ਵੋਟਰ ਹੈ ਉਹ ਆਪਦੇ ਵੋਟ ਦੇ ਜਿਹੜਾ ਹੱਕ ਹੈ ਉਹਦਾ ਇਸਤੇਮਾਲ ਜ਼ਰੂਰ ਕਰੇ।
ਗਰਮੀ ਬਹੁਤ ਜ਼ਿਆਦਾ ਹੈਗੀ ਜੀ, ਪੋਲਿੰਗ ਬੂਥਾਂ ਤੇ ਕੋਈ ਛਾਂ ਦਾ, ਪਾਣੀ ਦਾ, ਬੈਠਣ ਦਾ ਪ੍ਰਬੰਧ ਕੀਤਾ?
ਹਾਂਜੀ, ਬਿਲਕੁਲ। ਗਰਮੀ ਨੂੰ ਦੇਖਦੇ ਹੋਏ ਜੀ ਪੋਲਿੰਗ ਬੂਥਾਂ ਤੇ ਅਸੀਂ ਵੇਟਿੰਗ ਏਰੀਆਜ਼ ਬਣਾਏ ਹੋਏ ਹੈ, ਨਾਲ ਅਸੀਂ ਆਫਿਸਿਸ ਖੁਲਵਾਏ ਜਿਹੜੇ ਜਿਵੇਂ ਮੰਨ ਲਓ ਬਹੁਤ ਸਾਰੇ ਬੂਥ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਹੁੰਦੇ ਆ, ਅਸੀਂ ਨਾਲ ਦੇ ਕਮਰੇ ਖੁਲਾਏ ਹੈ, ਕੂਲਰਸ ਦਾ ਪ੍ਰਬੰਧ ਕੀਤਾ ਹੋਇਆ ਉੱਥੇ। ਔਰ ਜਿੱਥੇ ਸਾਨੂੰ ਲੱਗਿਆ ਕਿ ਟੈਂਟ ਲਾਉਣ ਦੀ ਲੋੜ ਹੈਗੀ ਹੈ, ਜਿੱਥੇ ਕੋਈ ਬਹੁਤ ਜ਼ਿਆਦਾ ਦਰਖਤ ਹੈ ਨਹੀਂ, ਉੱਥੇ ਅਸੀਂ ਟੈਂਟ ਵੀ ਲਗਵਾਏ ਨੇ। ਉਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਪੋਲਿੰਗ ਬੂਥਾਂ ਦੇ ਉੱਤੇ ਵੀ ਰੂਹ ਅਫਜ਼ਾ ਦਾ ਜਿਹੜਾ ਜਿਸ ਤਰ੍ਹਾਂ ਛਬੀਲ ਲਗਾਉਂਦੇ ਆ, ਉਸ ਤਰ੍ਹਾਂ ਅਸੀਂ ਲਾਇਆ ਹੋਇਆ ਹੈ। ਔਰ ਪਾਣੀ ਸਾਰੇ ਪੋਲਿੰਗ ਬੂਥਾਂ ਦੇ ਉੱਤੇ ਸਾਡੇ ਅਸੀਂ ਪਾਣੀ ਵਗੈਰਾ ਛਿੜਕਾਇਆ ਹੋਇਆ, ਪਾਣੀ ਪੀਣ ਦਾ ਪ੍ਰੋਪਰ ਪ੍ਰਬੰਧ ਹੈਗਾ। ਕਈ ਵਾਰੀ ਲੰਬੀਆਂ ਲਾਈਨਾਂ ਲੱਗ ਜਾਂਦੀਆਂ, ਸੋ ਜਿੱਥੇ ਤਾਂ ਬਰਾਂਡਾ ਹੈ ਜਾਂ ਗੈਲਰੀ ਹੈ, ਉੱਥੇ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਉੱਥੇ ਟੈਂਟ ਵੀ ਲਗਵਾਇਆ ਹੋਇਆ। ਸੋ ਅਸੀਂ ਮੰਨ ਕੇ ਚੱਲਦੇ ਹਾਂ ਕਿ ਸਾਡੇ ਵੱਲੋਂ ਜਿਹੜੇ ਪ੍ਰਬੰਧ ਹੈ ਉਹ ਪੂਰੇ ਨੇ। ਬੂਥ ਲੈਵਲ ਤੇ ਵੀ ਸਾਡੀ ਕਮੇਟੀ ਬਣੀ ਹੋਈ ਹੈ। ਸੋ ਸਾਡੇ ਜਿੰਨਾ ਵੀ ਫੀਲਡ ਦਾ ਸਟਾਫ ਹੈ, ਉਹ ਸਾਰਾ ਇਸ ਗੱਲ ਨੂੰ ਲੈ ਕੇ ਆਪਣੀਆਂ ਡਿਊਟੀਆਂ ਪੂਰੀ ਤਨਦੇਹੀ ਦੇ ਨਾਲ ਨਿਭਾ ਰਿਹਾ ਹੈ।
ਪੋਲਿੰਗ ਸਟੇਸ਼ਨਾਂ ਤੇ ਜਿਹੜਾ ਸਟਾਫ ਨੂੰ ਭੇਜਣ ਲਈ ਟਰਾਂਸਪੋਰਟ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਪੋਲਿੰਗ ਸਟੇਸ਼ਨਸ ਦੇ ਉੱਤੇ ਸਟਾਫ ਨੂੰ ਭੇਜਣ ਦੇ ਲਈ ਜੀ ਸਾਡੇ ਕੋਲ ਵੱਡੀਆਂ ਬੱਸਾਂ, ਛੋਟੀਆਂ ਬੱਸਾਂ ਸਾਰੀਆਂ ਉਪਲਬਧ ਨੇ। ਸੋ ਅਸੀਂ ਜਿਹੜਾ ਹੈਗਾ ਉਹ ਸਾਰੀ ਮੈਪਿੰਗ ਹੋ ਚੁੱਕੀ ਹੈ। ਸੋ ਬੱਸਾਂ ਜਿਹੜੀਆਂ, ਗੱਡੀਆਂ ਜਿਹੜੀਆਂ, ਉਹ ਸਾਰੀਆਂ GPS ਲੱਗਿਆ ਹੋਇਆ ਉਹਨਾਂ ਦੇ ਵਿੱਚ ਔਰ ਪਹਿਲਾਂ ਇਹ ਰੂਟ ਮੈਪ ਸਾਰੇ ਬਣ ਚੁੱਕੇ ਆ, ਮੈਪਿੰਗ ਹੋ ਚੁੱਕੀ ਹੈ।
ਇੱਕ ਮਸ਼ੀਨਾਂ ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਜਗ੍ਹਾ ਰੱਖੀਆਂ ਹੋਈਆਂ ਨੇ?
ਦੇਖੋ, ਇਹ ਸਿਕਿਉਰਿਟੀ ਪ੍ਰੋਟੋਕਾਲਸ ਹੁੰਦੇ ਨੇ। ਜਿਸ ਤਰ੍ਹਾਂ ਸਾਡਾ ਸਟਰੋਂਗ ਰੂਮ ਇੱਕ IHM 'ਚ ਬਣਿਆ ਹੋਇਆ, ਕਾਊਂਟਿੰਗ ਸੈਂਟਰ ਦੇ ਵਿੱਚ ਸਟਰੋਂਗ ਰੂਮ ਬਣਿਆ ਹੋਇਆ। ਸੋ ਕਾਂਸਟੀਟੂਐਂਸੀ ਵਾਈਜ਼ ਉਹਨਾਂ ਦੇ ਸਟਰੋਂਗ ਰੂਮਸ ਹੁੰਦੇ ਆ।